ਅੱਜ ਕੋ ਪੰਜਾਬ ਦੇ ਵਿੱਚ ਸਰ ਉਹਦੇ ਕੁੜੀ ਵੱਲੋਂ ਦੋ ਐਫਆਈਆਰ ਨੇ ਇੱਕ ਅਭੋਰ ਦੇ ਵਿੱਚ ਐਫਆਈਆਰ ਹੈ ਸੇਮ 376 ਦੀ ਇੱਕ ਅੰਬਲੀ ਸਰ ਦੇ ਵਿੱਚ ਔਰ ਫੈਕਟ ਵਾਲੀ ਗੱਲ ਇਹ ਹੈ ਕਿ ਅਭੋਰ ਵਾਲੀ ਜਿਹੜੀ ਐਫਆਈਆਰ ਉਹਦੇ ਵਿੱਚ ਉਹ ਲਿਖਦੀ ਹੈ ਕਿ ਮੈਨੂੰ ਅੰਸ਼ ਮੁੰਟੇਜਾ ਜਿਹੜਾ ਮੁੰਡਾ ਹੈ ਉਹ ਮੈਨੂੰ ਪਬਜੀ ਰਾਹੀਂ ਗੇਮ ਖੇਡਦਾ ਮਿਲਿਆ ਔਰ ਪਬਜੀ ਤੇ ਗੱਲ ਕਰਨ ਤੋਂ ਬਾਅਦ ਉਹਨੇ ਮੇਰ ਨਾਲ ਵਿਆਹ ਦਾ ਪ੍ਰੋਮਿਸ ਕੀਤਾ ਔਰ ਮੈਂ ਉਹਦੇ ਨਾਲ ਵਿਆਹ ਕਰਾਉਣ ਮੱਧ ਪ੍ਰਦੇਸ਼ ਤੋਂ ਅਭੋਰ ਆ ਗਈ ਔਰ 24 ਸਾਲ ਦੀ ਕੁੜੀ ਨੂੰ ਲੱਗਾ ਸਰ ਇੰਨੀ ਨਿਆਣੀ ਹੁੰਦੀ ਹੈ ਕਿ ਉਹ ਕਿਸੇ ਦੇ ਪਬਜੀ ਗੇਮ ਖੇਡਦੇ ਹੋਏ ਕਿਸੇ ਨੂੰ ਕਹਦੇ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ ਔਰ ਸੇਮ ਗੱਲ ਉਹਨੇ ਅੰਮ੍ਰਿਤਸਰ ਵਾਲੀ ਕੰਪਲੇਂਟ ਲਿਖੀ ਹੈ ਜੀ ਮੈਨੂੰ ਇਹ ਇੰਸਟਾਗ੍ਰam ਤੇ ਮੈਸੇਜ ਕਰਦਾ ਸੀ ਮੇਰੀਆਂ ਨਿਊਡ ਫੋਟੋਸ ਮੰਗਦਾ ਸੀ ਵੀਡੀਓ ਕਾਲ ਕਰਕੇ ਮੈਨੂੰ ਆਪਣੇ ਦੋਸਤਾਂ ਨੂੰ ਦਿਖਾਉਂਦਾ ਸੀ ਮੈਂ ਉਹਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਆਡੀ ਮੀਡੀਆ ਰਹੀ ਹੈ ਅਗਰ ਇਹ ਗੱਲ ਸੱਚ ਹੈ ਤਾਂ ਇਹਨੇ ਉਹਨੂੰ ਬਲੌਕ ਕਿਉਂ ਨਹੀਂ ਕੀਤਾ ਇੱਕ ਸਿਆਣੀ ਕੁੜੀ ਇੱਕ ਅੱਛੇ ਘਰ ਦੀ ਕੁੜੀ ਨੂੰ ਅਗਰ ਕੋਈ ਗਲਤ ਮੈਸੇਜ ਕਰੇਗਾ ਤਾਂ ਨਾਲ ਹੀ ਬਲੌਕ ਕਰੇਗੀ ਪਹਿਲੀ ਗੱਲ ਤੋਂ ਰਿਪਲਾਈ ਹੀ ਨਹੀਂ ਕਰੇਗੀ ਬਲੌਕ ਕਰਨ ਦੇ ਬਾਅਦ ਹੀ ਕਰਲਾ ਤਾਂ ਉਹ ਇੱਥੇ ਤੱਕ ਗੱਲ ਕਿੱਦਾਂ ਪਹੁੰਚ ਗਈ ਕਿ ਉਹ ਸਪੈਸ਼ਲ ਅੰਮ੍ਰਿਤਸ ਕੀ ਲੱਗਦਾ ਕਿ ਜੋ ਸੁਸਾਇਸਾਈਡ ਦਾ ਫੈਟ ਦੇਣਾ ਵੀ ਇੱਕ ਫੈਕਟ ਹੈ ਕਿ ਲੱਗਦਾ ਹੈ ਕਿ ਉੱਤੇ ਵੀ ਮਾਮਲਾ ਸਰ ਅਸੀਂ 309 ਦੀ ਐਫਆਈਆਰ ਆਲਰੇਡੀ ਉੱਤੇ ਕਰਵਾਈ ਹੋਈ ਹੈ ਕਿ ਅਗਰ ਉਹਨੇ ਦੋ ਵਾਰ ਸੁਸਾਇਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨੂੰ ਪੁਲਿਸ ਨੇ ਅਰੈਸਟ ਕਿਉਂ ਨਹੀਂ ਕੀਤਾ ਕਿਉਂਕਿ ਉਹਦੀ ਕੋਈ ਵੀ ਕੰਪਲੇਂਟ ਜਾਂਦੀ ਹੈ ਪੁਲਿਸ ਤੁਰੰਤ ਐਕਸ਼ਨ ਲੈਂਦੀ ਹੈ ਅਸੀਂ ਕੋਈ ਵੀ ਐਫਆਈਆਰ ਕਰਵਾ ਰਹੇ ਹਾਂ ਤੇ ਕੋਈ ਇਨਵੈਸਟੀਗੇਸ਼ਨ ਨਹੀਂ ਹੈ ਕੋਈ ਐਕਸ਼ਨ ਨਹੀਂ ਹੈ ਇਹਦਾ ਇਹਦਾ ਕਿਉਂ ਹੋ ਰਿਹਾ ਸਮਝ ਨਹੀਂ ਆ ਰਿਹਾ ਸਰ ਬੀਿੰਗ ਅ ਲੇਡੀ ਨੂੰ ਫੇਵਰ ਕੀਤਾ ਜਾ ਰਹਾ ਸਰ ਬੀਿੰਗ ਅ ਲੇਡੀ ਫੇਵਰ ਕੀਤਾ ਜਾ ਰਹਾ ਡੈਫੀਨਿਟਲੀ ਕੀਤਾ ਜਾ ਰਹਾ ਸਰ ਕਿਉਂਕਿ ਮੈਂ ਮੰਨਦਾ ਐਫਆਰ ਪੜੋਗੇ ਤਾਂ ਉਹਦੀ ਐਫਆਰ 'ਚ ਕੋਈ ਇਫੈਕਟ ਨਹੀਂ ਹੈ ਕੋਈ ਫੈਕਟ ਨਹੀਂ ਹੈ ਕਿ ਹਾਂ ਮੈਂ ਮੱਧ ਪ੍ਰਦੇਸ਼ ਦੀ ਕੁੜੀ ਹਾਂ ਜੀ ਮੈਨੂੰ ਕਿਸੇ ਨੇ ਮੈਸੇਜ ਕੀਤਾ ਪੰਜਾਬ ਤੋਂ ਔਰ ਮੈਂ ਉਸ ਵਿਆਹਤੇ ਮੈਰਿਜ ਕਰਵਾਉਣ ਆ ਗਈ ਕਮਾਲ ਹੈ ਯਾਰ ਕੀ ਲੱਗਦਾ ਹੈ ਕਿ ਨੌਜਵਾਨਾਂ ਨੂੰ ਇਸ ਬਾਰੇ ਸੂਚਿਤ ਰਹਿਣਾ ਚਾਹੀਦਾ ਹੈ ਕਿ ਇਹ ਮੇਰੀ ਤੁਹਾਡੇ ਮੀਡੀਆ ਰਹੀਂ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਸਾਰਿਆਂ ਨੂੰ ਰਿਕੁਐਸਟ ਹੈ ਮੈਂ ਮੁੰਡੇ ਦੀ ਗੱਲ ਨਹੀਂ ਕਰਦਾ ਕੁੜੀਆਂ ਦੀ ਵੀ ਗੱਲ ਕਰਦਾ ਚਾਹੇ ਮੁੰਡੇ ਚਾਹੇ ਕੁੜੀਆਂ ਕਿਸੇ ਨੂੰ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਇਸ ਤਰੀਕੇ ਨਾਲ ਹਿਮੂਲੇਟ ਕਰ ਰਿਹਾ ਬੱਲੀ ਗਲਤਾਂ ਨੂੰ ਤੁਰੰਤ ਬਲੌਕ ਕਰੋ ਅਗਰ ਨਹੀਂ ਤਾਂ ਆਪਣੀ ਫੈਮਲੀ ਨਾਲ ਗੱਲ ਕਰੋ ਜਾਂ ਉਦੋਂ ਤਾਂ ਕਾਨੂੰਨੀ ਕਾਰਵਾਈ ਕਰੋ ਤਾਂ ਕਿ ਅੱਗੇ ਤੋਂ ਇਦਾਂ ਦਾ ਕੋਈ ਵੀ ਸਟੈਪ ਲੈਣ ਤੋਂ ਡਰੇ ਮੈਂ ਤੁਹਾਡੇ ਅਗੇ ਇਹ ਹੀ ਇੱਕ ਰਿਕਵੈਸਟ ਕਰਨਾ ਚਾਹੁੰਦਾ ਕਿ ਜਿੰਨੇ ਵੀ ਛੋਟੇ ਲੜਕੇ ਨੇ ਇਹ ਸਾਡੇ ਲੜਕੇ ਦੀ ਏਜ ਹੈਗੀ 19 ਸਾਲ ਦੀ ਤੇ ਜਿਹੜਾ ਅਬੋਰ ਨੇ ਕੇਸ ਕੀਤਾ ਸੀ ਉਹ ਲੜਕੇ ਦੀ 17 ਸਾਲ ਸੀ ਇਹ ਜਿਹੜੇ ਮੀਡੀਆ ਦੇ ਜਿੰਨੇ ਵੀ ਇੰਸਟਾਗ੍ਰam ਤੇ ਜਾਂ ਪਬਜੀ ਗੇਮ ਖੇਡਦੇ ਨੇ ਉਹਨਾਂ ਕੀ ਗੁਜਾਰਿਸ਼ ਹੈ ਵੀ ਇਹਨਾਂ ਲੜਕੀਆਂ ਤੋਂ ਬਚਿਆ ਜਾਵੇ ਇਹ ਛੋਟੇ ਛੜੇ ਲੜਕੇ ਨੂੰ ਫਸਾਉਂਦੀਆਂ ਨੇ ਤੇ ਉਹਨਾਂ ਤੇ ਫਿਰ ਪੈਸਿਆਂ ਦਾ ਪ੍ਰੈਸ਼ਰ ਪਾਉਂਦਿਆਂ ਨੇ ਤੇ ਸਾਰਿਆਂ ਦੇ ਘਰ ਤੱਕ ਦਬਾਉਂਦੇ ਅਸੀਂ ਕੇਸ ਇਸ ਕਰਕੇ ਲਾ ਰਹੇ ਆ ਤਾਂ ਕਿ ਅੱਗੋਂ ਜਿਹੜੇ ਲੜਕੇ ਨੇ ਉਹਨਾਂ ਦਾ ਬਚਾਅ ਹੋ ਜਾਵੇ ਕੋਈ ਹੋਰ ਫੈਮਿਲੀ ਕੀ ਸਾਡੀ ਤਰ੍ਹਾਂ ਡਿਸਟਰਪ ਨਾ ਹੋ ਇਹ ਕਿਹੜੀ ਪਲੇਟਫਾਰਮ ਤੇ ਮਿਲੇ ਸੀ ਜੀ ਆਪਸ ਵਿੱਚ ਕੁਝ ਹੈ ਜੀ ਆਈ ਹੈ ਇੰਸਟਾਗ੍ਰਾਮ ਤੇ ਇੰਸਟਾਗ੍ਰਾਮ ਤੇ ਮਿਲੇ ਜੀ ਇੰਸਟਾਗ੍ਰਾਮ ਤੇ ਹਾਂ ਜੀ ਪਹਿਲੇ ਲੜਕੀ ਨੇ ਇਹਨੂੰ ਹਾਈ ਕੀਤੀ ਇਹਦੇ ਵੀਡੀਓ ਬਣਾਉਣ ਦਾ ਨੂੰ ਸ਼ੌਂਕ ਸੀ ਇੰਸਟਾਗ੍ਰਾਮ ਤੇ ਇਹਨੇ ਵੀਡੀਓ ਦੀ ਕਾਫੀ ਚੜ ਗਈ ਜਿੱਥੇ ਇਹਨੂੰ ਹਾਈ ਦੇ ਹੈਲੋ ਦੀ ਇਹਨੂੰ ਇੱਕ ਰਿਕਵੈਸਟ ਆਈ ਇਨੇ ਕਲੇ ਕੀਤੀ ਨਹੀਂ ਫਿਰ ਉਹਨੇ ਉਹਨੇ ਫਿਰ ਦੁਬਾਰਾ ਉਹਤੇ ਇਹਨੀ ਪ੍ਰੈਸ਼ਰ ਪਾਇਆ ਫਿਰ ਇਹਨੇ ਹਾਇ ਦਾ ਜਵਾਬ ਦਿੱਤਾ ਤੇ ਫਿਰ ਉਹਨੇ ਕਿਹਾ ਮੈਨੂੰ ਕਾਲ ਮੀ ਇਹਨੇ ਕੋ ਕਾਲ ਕੀਤੀ ਤੇ ਇਸ ਤਰ੍ਹਾਂ ਗੱਲਬਾਤ ਚੱਲਿਆ ਫਿਰ ਉਹਨੇ ਆਪਣੀਆਂ ਨਿਊ ਫੋਟੋਆਂ ਮੇਰੇ ਮੁੰਡੇ ਨੂੰ ਦਿਖਾਉਣੀਆਂ ਸ਼ੁਰੂ ਕਰਤੀਆਂ ਕਿ ਫਸਟ ਇਅਰ ਦਾ ਲੜਕਾ ਹੈ ਤੇ ਉਹ ਬੱਚੇ ਫਿਰ ਤੁਹਾਨੂੰ ਪਤਾ ਗੋਪੀ ਗੱਲ ਜਾਂਦੇ ਨੇ ਤੇ ਹੁਣ ਬੇਟਾ ਜਿਹੜਾ ਵਾ ਉਹ ਕਿੱਥੇ ਆ ਕਿ ਉਸ ਕੇਸ ਚ ਹੋਇਆ ਹੁਣ ਕਿੱਥੇ ਬੇਟਾ ਤੁਹਾਡਾ ਸਰ ਰਸਟ ਜੀ 498 ਦਾ ਪਰਚਾ ਹੋ ਚੁੱਕਿਆ ਉਹਦੇ ਤੇ ਹੁਣ ਇਹਦੀ ਬਿੱਲ ਆਈ ਹੋਈ ਹੈ ਹਾਂਜੀ ਹਾਂਜੀ ਉਹਦੇ ਤੇ ਫਿਲਹਾਲ ਡੀਵੀਜ਼ਨ ਹੋਮ ਸਲ ਦੇ ਵਿੱਚ ਉਹਦੇ ਕੇਸ ਹੋਇਆ 498 ਦਾ ਤੇ ਐਸ ਵੀ ਉਹ ਅਰੈਸਟ ਹੀ ਹੈ ਲड़का ਪੁਲਿਸ ਕਸਟਡੀ ਚ ਹੀ ਗਏ ਨਹੀਂ ਹਾਂਜੀ ਕੱਛੀ ਉਹਦੀ ਬੇਲ ਲਗਾਈ ਹੈ ਹੁਣ ਦੇਖੋ ਅਕਸਰ ਇਹ ਸੰਬੰਧ ਨੂੰ ਬੱਚੇ ਜਿਹੜੇ ਨੇ ਉਹ ਕਾਬੂ ਵਿੱਚ ਆ ਜਾਂਦੇ ਨੇ ਹਾਂਜੀ ਤੁਹਾਨੂੰ ਲੱਗਦਾ ਤੁਹਾਡਾ ਬੱਚਾ ਬੇਕਾਬੂ ਵਿੱਚ ਆਇਆ ਕਿ ਏਜੀ ਇਦਾਂ ਦੀ ਹੁੰਦੀ ਹੈ ਕਿ ਇਸ ਫਰਡੇ ਬੇਕਾਵੇ ਜੁਇਆ ਤੇ ਏਜੀ ਐਹੋ ਜੀ ਹੁਣ ਅਸੀਂ ਆਪਣਾ ਸੋਚਿਆ ਵੀ 19 ਸਾਲ ਚ ਸਾਨੂੰ ਕੀ ਪਤਾ ਸੀ ਕੁਝ ਵੀ ਨਹੀਂ ਸੀ 19 20 ਸਾਲ ਚ ਸਾਨੂੰ ਪਤਾ ਨਹੀਂ ਸਾਨੂੰ ਪਤਾ ਲੱਗਾ 24 25 ਸਾਲ ਤੋਂ ਬਾਅਦ ਤੁਹਾਡੇ ਬੱਚੇ ਨੇ ਮੇਰੇ ਇਸ ਤਰ੍ਹਾਂ ਗੱਲਬਾਤ ਚਲਾਈ ਨਹੀਂ ਕੁਝ ਨਹੀਂ ਪਤਾ ਲੱਗਾ ਸਿਰਸਾ ਨੂੰ ਉਹਦਾ ਪਤਾ ਲੱਗਾ ਜਦੋਂ ਮੌਕੂਪਰ ਨੇ ਥਾਰੇ ਸਾਨੂੰ ਪੁਲਿਸ ਵਾਲੇ ਆਏ ਵੀ ਤੁਹਾਡੇ ਲੜਕੇ ਦੀ ਕੰਪਲੇਂਟ ਆਈਏ ਉਹਦੇ ਤੇ ਰੇਪ ਦਾ ਕੇਸ ਬਣ ਰਿਹਾ 376 ਦਾ ਅਈ ਤੇ ਹੈਰਾਨ ਹੋ ਕੇ ਸਾਡੇ ਪੈਰਾਂ ਤੋਂ ਜ਼ਮੀਨ ਨਿਕਲ ਗਈ ਭਾਈ ਸਾਡਾ ਲੜਕਾ ਇਸ ਤਰ੍ਹਾਂ ਦਾ ਹੈ ਨਹੀਂਗਾ ਉਹਨਾਂ ਕੋਲ ਤਾਂ ਜਾਣ ਤੋਂ ਪਹਿਲਾਂ ਤਿੰਨ ਚਾਰ ਦਿਨ ਉਹਨਾਂ ਨੇ ਹੋਟਲ ਦੇ ਵਿੱਚ ਗੁਜ਼ਾਰਿਆ ਮੈਂ ਕੁਛ ਤਾਂ ਤੁਸੀਂ ਦੋ ਤੁਹਾਨੂੰ ਮੈਂ ਕੁਛ ਨਹੀਂ ਪਤਾ ਕਿਸੇ ਚੀਜ਼ਾ ਨਹੀਂ ਪਤਾ ਜਦੋਂ ਦੋਵਾਂ ਦਾ ਵਿਆਹ ਹੋਇਆ ਉਸ ਚੀਜ਼ ਦੀ ਪਰਿਵਾਰ ਨੂੰ ਜਾਣਕਾਰੀ ਸੀ ਜਾਂ ਦੋਵੇਂ ਆਪਣੀ ਨਹੀਂ ਕੋਈ ਜਾਣਕਾਰੀ ਨਹੀਂ ਸੀ ਨਾ ਅਸੀਂ ਗਏ ਆ ਤੇ ਨਾ ਲੜਕੀ ਇਹੀ ਕੁਲਸਵਾਲ ਨੂੰ ਕਾਫੀ ਕਹਿੰਦੇ ਰਹੇ ਆ ਭਾਈ ਇਹ ਲੜਕੀ ਦੀ ਇਨਕੁਆਰੀ ਇੱਕ ਵਾਰੀ ਕਰੋ ਇਹ ਸਕੈਨ ਕਰੋ ਇੱਕ ਵਾਰੀ ਉਹਦੇ ਵੀ ਮਾਪਿਓ ਬੁਲਾਓ ਤਾਂ ਕਿ ਇਹ ਉਹਨਾਂ ਨੂੰ ਮਿਲੀਏ ਕੁਛ ਇਹ ਕੀ ਗੱਲ ਹੈ ਕੀ ਪਰ ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੁਛ ਨਹੀਂ ਸੁਣਿਆ ਸਿਰ ਸਾਡੇ ਦੇ ਪ੍ਰੈਸ਼ਰ ਸੀ ਜਾਂ 376 ਦਾ ਕੱਚਾ ਜਾਂ ਵਿਆਹ ਤੇ ਜਾਂ 20 ਸਾਲ ਦੀ ਕੈਦ ਤੇ ਤੇ 6 ਸਾਲੇ ਲੜਕੇ ਤਾਂ ਬੇਰ ਨਹੀਂ ਹੈਗੀ ਜੀ ਤੇ ਪੈਸਾ ਵੀ ਤੁਹਾਡਾ ਕਾਫੀ ਲੱਗ ਜਾਣਾ ਅਸੀਂ ਡਾਂਗੇ ਵੀ 6 20 ਸਾਲੇ ਮੁੰਡੇ ਦੀ ਕਿੱਥੇ ਸ਼ਕਲ ਵੇਖਾਂਗੇ 20 ਸਾਲ ਤੋਂ ਬਾਅਦ ਇਹ ਆਏਗਾ ਤੁਹਾਨੂੰ ਕੀ ਪਤਾ ਲੱਗੇ ਫਿਰ ਇਸ ਕਰਕੇ ਇਹੀ ਕਿਹਾ ਸਾਨੂੰ ਨਹੀਂ ਪਤਾ ਜੀ ਜੋ ਮਰਜੀ ਫਿਰ ਜੀ ਹੁਣ ਤੁਸੀਂ মিডিਆ ਦੇ ਜ਼ਰੀਏ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਦੇ ਕੋਲ ਅਸੀਂ ਅਸੀਂ মিডিਆ ਅੱਗੇ ਇਹੀ ਮੰਗ ਕਰਦੇ ਇੱਕ ਤੇ ਸਾਡੇ ਲੜਕੇ ਤੇ ਜਿਹੜਾ 498ਏ ਦਾ ਪਰਚਾ ਹੈ ਉਹਨੂੰ ਰੱਦ ਕੀਤਾ ਜਾਵੇ ਦੂਸਰਾ ਇਸ ਜਿਹੜੀ ਹੈਗੀ ਇਸ ਤੋਂ ਬੱਚਿਆਂ ਨੂੰ ਬਚਾਇਆ ਜਾਵੇ ਇਸ ਕੁੜੀ ਦੇ ਕਾਰਵਾਈ ਹੋਵੇ ਇਹਦੀ ਬੈਕਗ੍ਰਾਉਂਡ ਸਾਰੀ ਵੇਖੀ ਵੇਖੀ ਜਾਵੇ ਤਾਂ ਕਿ ਅੱਗੋਂ ਸਾਡੇ ਹੋਰ ਲੜਕੇ ਨਾ ਫਸਣ ਲੜਕੀਆਂ ਦਾ ਵਿਚਾਰ ਮੈਂ ਤੁਹਾਡੇ ਅਗੇ ਇਹ ਹੀ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਜਿੰਨੇ ਵੀ ਛੋਟੇ ਲੜਕੇ ਨੇ ਇਹ ਸਾਡੇ ਲੜਕੇ ਦੀ ਏਜ ਹੈਗੀ 19 ਸਾਲ ਦੀ ਤੇ ਜਿਹੜਾ ਅਬੋਰ ਨੇ ਕੇਸ ਕੀਤਾ ਸੀ ਉਹ ਲੜਕੇ ਦੀ 17 ਸਾਲ ਸੀ ਇਹ ਜਿਹੜੇ ਮੀਡੀਆ ਦੇ ਜਿੰਨੇ ਵੀ ਇੰਸਟਾਗ੍ਰam ਤੇ ਜਾਂ ਪਬਜੀ ਗੇਮ ਖੇលਦੇ ਨੇ ਉਹਨਾਂ 'ਕੀ ਗੁਜਾਰਿਸ਼ ਹੈ ਵੀ ਇਹਨਾਂ ਲੜਕੀਆਂ ਤੋਂ ਬਚਿਆ ਜਾਵੇ ਇਹ ਛੋਟੇ ਛੜੇ ਲੜਕੇ ਨੂੰ ਫਸਾਉਂਦੀਆਂ ਨੇ ਤੇ ਉਹਨਾਂ ਤੇ ਫਿਰ ਪੈਸਿਆਂ ਦਾ ਪ੍ਰੈਸ਼ਰ ਪਾਉਂਦੀਆਂ ਨੇ ਤੇ ਸਾਰਿਆਂ ਦੇ ਘਰ ਤੱਕ ਦਬਾਉਂਦੇ ਅਸੀਂ ਕੇਸ ਇਸ ਕਰਕੇ ਲਾ ਰਹੇ ਆ ਤਾਂ ਕਿ ਅੱਗੋਂ ਜਿਹੜੇ ਲੜਕੇ ਨੇ ਉਹਨਾਂ ਦਾ ਬਚਾਅ ਹੋ ਜਾਵੇ ਕੋਈ ਹੋਰ ਫੈਮਿਲੀ ਕੀ ਸਾਡੀ ਤਰ੍ਹਾਂ ਡਿਸਕ੍ਰਿਪਟ ਨਾ ਹੋ ਇਹ ਕਿਹੜੀ ਪਲੇਟਫਾਰਮ ਤੇ ਮਿਲੇ ਸੀ ਜੀ ਆਪਸ ਵਿੱਚ ਕੁਝ ਹੈ ਜੀ ਆਈ ਇੰਸਟਾਗ੍ਰਾਮ ਇੰਸਟਾਗ੍ਰਾਮ ਤੇ ਮਿਲੇ ਇੰਸਟਾਗ੍ਰਾਮ ਤੇ ਹਾਂ ਜੀ ਪਹਿਲੇ ਲੜਕੀ ਨੇ ਇਹਨੂੰ ਹਾਈ ਕੀਤੀ ਇਹਦੇ ਵੀਡੀਓ ਬਣਾਉਣ ਦਾ ਨੂੰ ਸ਼ੌਂਕ ਸੀ ਇੰਸਟਾਗ੍ਰਾਮ ਤੇ ਇਹਨੇ ਵੀਡੀਓ ਦੀ ਕਾਫੀ ਚੜ ਗਈ ਜਿੱਥੇ ਇਹਨੂੰ ਹਾਈ ਦੇ ਹੈਲੋ ਦੀ ਇਹਨੂੰ ਇੱਕ ਰਿਕ ਇਨੇ ਪਹਿਲੇ ਕੀਤੀ ਨਹੀਂ ਫਿਰ ਉਹਨੇ ਉਹਨੇ ਘਰ ਦੁਆਰਾ ਤੇ ਜਿਹਨੀ ਪ੍ਰੈਸ਼ਰ ਪਾਇਆ ਫਿਰ ਇਹਨੇ ਹਾਇ ਦਾ ਜਵਾਬ ਦਿੱਤਾ ਤੇ ਫਿਰ ਉਹਨੇ ਕਿਹਾ ਮੈਨੂੰ ਕਾਲ ਮੀ ਇਹਨੇ ਕੋ ਕਾਲ ਕੀਤੀ ਤੇ ਇਸ ਤਰ੍ਹਾਂ ਗੱਲਬਾਤ ਕਰਨ ਲੱਗ ਫਿਰ ਉਹਨੇ ਆਪਣੀਆਂ ਨਿਊ ਫੋਟੋਆਂ ਮੇਰੇ ਮੁੰਡੇ ਨੂੰ ਦਿਖਾਉਣੀਆਂ ਸ਼ੁਰੂ ਕਰਤੀਆਂ ਕਿ ਫਰਸਟ ইয়ার ਦਾ ਲੜਕਾ ਹੈ ਤੇ ਉਹ ਬੱਚੇ ਕਿ ਤੁਹਾਨੂੰ ਪਤਾ ਗੋਪੀ ਗਲ ਜਾਂਦੇ ਨੇ ਤੇ ਹੁਣ ਵੇਟਾ ਜਿਹੜਾ ਵਾ ਉਹ ਕਿਤੇ ਆ ਕਿ ਉਹ ਕੇਸ ਚੋ ਹੈ ਹੁਣ ਦੂਸਰੇ ਵੇਟਾ ਤੋਂ ਸਰ ਰਾਸ਼ੀ ਜੀ 498 ਦਾ ਪਰਚਾ ਹੋ ਚੁੱਕਿਆ ਹੈ ਉਹਦੇ ਤੇ ਹੁਣ ਦੀ ਬਿੱਲ ਆਈ ਹੋਈ ਹੈ ਹਾਂਜੀ ਹਾਂਜੀ ਉਹਦੇ ਤੇ ਫਿਲਹਾਲ ਡੀ ਡਿਵੀਜ਼ਨ ਹੋਮਨ ਸਲ ਦੇ ਵਿੱਚ ਉਹਦੇ ਕੇਸ ਹੋਇਆ 498 ਦਾ ਤੇ ਐਸ ਵਾਲੇ ਉਹ ਅਰੈਸਟ ਹੀ ਹੈ ਲੜਕਾ ਪੁਲਿਸ ਕਸਟਡੀ ਚ ਹੀ ਗਏ ਨਹੀਂ ਅਸੀਂ ਉਹਦੀ ਬੇਲ ਲਗਾਈ ਹੈ ਹੁਣ ਦੇਖੋ ਹੁਣ ਅਫਸਰ ਇਹ ਸਭ ਤੋਂ ਬੱਚੇ ਜਿਹੜੇ ਨੇ ਉਹ ਕਾਬੂ ਵਿੱਚ ਆ ਜਾਂਦੇ ਨੇ ਤੁਹਾਨੂੰ ਲੱਗਦਾ ਤੁਹਾਡਾ ਬੱਚਾ ਵੀ ਕਾਬੂ ਵਿੱਚ ਆਇਆ ਕਿ ਏਹੀ ਇਦਾਂ ਦੀ ਹੁੰਦੀ ਹੈ ਕਿ ਇਸ ਸਟ੍ਰੀਟ ਨਿਪ ਘਕਾਵੇ ਜੂ ਆਇਆ ਤੇ ਏ ਜਿਹਾ ਹੀ ਹੈ ਹੁਣ ਅਸੀਂ ਆਪਣਾ ਸੋਚੀ ਵੀ 19 ਸਾਲ ਚ ਸਾਨੂੰ ਕੀ ਪਤਾ ਸੀ ਕੁਝ ਵੀ ਨਹੀਂ ਸੀ 19 20 ਸਾਲ ਚ ਸਾਨੂੰ ਪਤਾ ਨਹੀਂ ਸਾਨੂੰ ਪਤਾ ਲੱਗਾ 24 25 ਸਾਲ ਤੋਂ ਬਾਅਦ ਤੁਹਾਡੇ ਬੱਚੇ ਨੇ ਮੇਰੇ ਇਸ ਤਰ੍ਹਾਂ ਗੱਲ ਕਰ ਚੁੱਕੇ ਨਹੀਂ ਕੁਝ ਨਹੀਂ ਪਤਾ ਲੱਗਾ ਸਿਰਸਾ ਨੂੰ ਉਹਦਾ ਪਤਾ ਲੱਗਾ ਜਦੋਂ ਮੌਕਾ ਬਣੇ ਸਾਰੇ ਸਾਨੂੰ ਪੁਲਿਸ ਵਾਲੇ ਆਏ ਵੀ ਤੁਹਾਡੇ ਲੜਕੇ ਦੀ ਕੰਪਲੇਂਟ ਆਈ ਹੈ ਉਹਦੇ ਤੇ ਰੇਪ ਦਾ ਕੇਸ ਬਣ ਰਿਹਾ 376 ਦਾ ਅੱਜ ਤੇ ਹੈਰਾਨ ਹੋ ਕੇ ਸਾਡੇ ਪੈਰਾਂ ਤੋਂ ਜ਼ਮੀਨ ਨਿਕਲ ਗਈ ਭਾਈ ਸਾਡਾ ਲੜਕਾ ਇਸ ਤਰ੍ਹਾਂ ਦਾ ਹੈ ਨਹੀਂਗਾ ਉਹਨਾਂ ਕੋਲ ਜਾਣ ਤੋਂ ਪਹਿਲਾਂ ਤਿੰਨ ਚਾਰ ਦਿਨ ਉਹਨਾਂ ਨੇ ਹੋਟਲ ਦੇ ਵਿੱਚ ਗੁਜ਼ਾਰਿਆ ਨਾ ਉਸ ਤੋਂ ਤੁਸੀਂ ਦੁੱਧ ਤੋਂ ਮੈਂ ਕੁਝ ਨਹੀਂ ਪਤਾ ਕਿਸੇ ਚੀਜ਼ ਦਾ ਨਹੀਂ ਪਤਾ ਜਦੋਂ ਦੋਵਾਂ ਦਾ ਵਿਆਹ ਹੋਇਆ ਉਸ ਚੀਜ਼ ਦੀ ਪਰਿਵਾਰ ਨੂੰ ਜਾਣਕਾਰੀ ਸੀ ਜਾਂ ਦੋਵੇਂ ਆਪਣੀ ਨਹੀਂ ਕੋਈ ਜਾਣਕਾਰੀ ਨਹੀਂ ਸੀ ਨਾ ਅਸੀਂ ਗਏ ਆ ਤੇ ਨਾ ਲੜਕੇ ਇਹ ਇੱਕ ਵਾਰ ਸਾਨੂੰ ਕਾਫੀ ਕਹਿੰਦੇ ਰਹੇ ਆ ਭਾਈ ਇਹ ਲੜਕੀ ਦੀ ਇਨਕੁਆਰੀ ਇੱਕ ਵਾਰੀ ਕਰੋ ਇਹ ਸਕੈਨ ਕਰੋ ਇੱਕ ਵਾਰੀ ਉਹਦੇ ਵੀ ਮਾਪਿਓ ਬੁਲਾਓ ਤਾਂ ਕਿ ਇਹ ਉਹਨਾਂ ਨੂੰ ਮਿਲ ਜੀਏ ਕੁਝ ਇਹ ਕੀ ਗੱਲ ਹੈ ਕੀ ਪਰ ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੁਝ ਨਹੀਂ ਸੁਣਿਆ ਸਿਰਫ ਸਾਡੇ ਦੇ ਪ੍ਰੈਸ਼ਰ ਸੀ ਜਾਂ 376 ਦਾ ਕੱਚਾ ਜਾਂ ਵਿਆਹ ਤੇ ਜਾਂ 20 ਸਾਲ ਦੀ ਕੈਦ ਜੇ ਤੇ 6 ਸਾਲੇ ਲੜਕਾ ਤਾਂ ਵੇਰ ਨਹੀਂ ਹੈਗੀ ਜੀ ਤੇ ਪੈਸਾ ਵੀ ਤੁਹਾਡਾ ਕਾਫੀ ਲੱਗ ਜਾਣਾ ਅਸੀਂ ਡਰ ਕੇ ਵੀ ਹੈ 6 20 ਸਾਲੇ ਮੁੰਡੇ ਦੀ ਕਿੱਥੇ ਸ਼ਕਲ ਵੇਖਾਂਗੇ 20 ਸਾਲ ਤੋਂ ਬਾਅਦ ਇਹ ਆਏਗਾ ਤੁਹਾਨੂੰ ਕੀ ਪਤਾ ਲੱਗੇ ਫੇਸ ਕਰਕੇ ਇਹੀ ਕਿਹਾ ਸਾਨੂੰ ਨਹੀਂ ਪਤਾ ਜੀ ਜੋ ਮਰਜ਼ੀ ਫਿਰ ਜੀ ਕੋਣ ਤੁਸੀਂ ਮੀਡੀਆ ਦੇ ਜ਼ਰੀਏ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਦੇ ਕੋਲ ਅਸੀਂ ਮੀਡੀਆ ਅਗੇ ਇਹ ਹੀ ਮੰਗ ਕਰਦੇ ਹਾਂ ਇੱਕ ਤੇ ਸਾਡੇ ਲੜਕੇ ਤੇ ਜਿਹੜਾ 498ਏ ਦਾ ਪੱਤਾ ਹੈ ਉਹਨੂੰ ਰੱਦ ਕੀਤਾ ਜਾਵੇ ਦੂਸਰਾ ਜਿਹੜੀ ਹੈਗੀ ਇਸ ਤੋਂ ਬੱਚਿਆਂ ਨੂੰ ਬਚਾਇਆ ਜਾਵੇ ਐਸਕੂਡੀ ਦੇ ਕਾਰਵਾਈ ਹੋਵੇ ਇਹਦੀ ਬੈਕਗ੍ਰਾਉਂਡ ਸਾਰੀ ਵੇਖੀ ਵੇਖੀ ਜਾਵੇ ਤਾਂ ਕਿ ਅੱਗੋਂ ਸਾਡੇ ਹੋਰ ਲੜਕੇ ਨਾ ਫਸਣ ਲੜਕੀਆਂ ਦਾ ਵਿਚਾਰ